ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖੋ, ਸਾਡੇ ਘਰ ਕੋਈ ਗੈਸਟ ਆ ਜਾਏ ਨਾ, ਜਾਂ ਕਿਸੇ ਘਰ ਕੋਈ ਗੈਸਟ ਆ ਜਾਏ, ਤੁਹਾਨੂੰ ਬੁਖਾਰ ਚੜ੍ਹ ਜਾਂਦਾ। ਪੁਰਾਣੇ ਜ਼ਮਾਨੇ ਦੇ ਵਿੱਚ ਗਰਮੀਆਂ ਦੀਆਂ ਛੁੱਟੀਆਂ ਵਿੱਚ ਭੂਆ ਦੇ ਬੱਚੇ, ਚਾਚਿਆਂ ਦੇ ਬੱਚੇ, ਮਾਮਿਆਂ ਦੇ ਬੱਚੇ ਇੱਕ ਜਗ੍ਹਾ ਸਾਰੇ ਇਕੱਠੇ ਹੋ ਜਾਂਦੇ ਸੀ ਔਰ ਟਾਟ ਤੇ ਬਿਠਾ ਕੇ ਰੋਟੀਆਂ ਮਿਲਦੀਆਂ ਸੀ। ਕਿਆ ਮਜ਼ਾ ਆਉਂਦਾ ਸੀ, ਰਿਸ਼ਤੇਦਾਰੀ ਇਕੱਠੀ ਹੁੰਦੀ ਸੀ। ਅੱਜ ਜੇ ਰਿਸ਼ਤੇਦਾਰ ਇਕੱਠੇ ਵੀ ਹੁੰਦੇ ਆ ਨਾ, ਤਾਂ ਉਹਨਾਂ ਨੇ ਮੋਬਾਈਲ ਫੜ ਕੇ ਇੱਕ ਦੂਜੇ ਵੱਲ ਪਿੱਠ ਕਰਕੇ ਬਹਿ ਜਾਣਾ, ਮੋਬਾਈਲ 'ਚ ਬਿਜ਼ੀ ਹੁੰਦੇ ਨੇ। ਮੈਂ ਕਿਸੇ ਦੇ ਘਰ ਬੈਠਾ ਸੀ, ਮੇਰੇ ਕਾਫੀ ਕਲੋਜ਼ ਨੇ, ਮੈਂ ਨਾਮ ਨਹੀਂ ਲੈਣਾ। ਉਹਨਾਂ ਦੇ ਘਰ ਗੈਸਟ ਆ ਰਹੇ ਸੀ। ਉਹ ਗੈਸਟ ਉਹ ਰੋਟੀ ਖਾ ਰਹੇ ਸੀ, ਮੀਆਂ ਬੀਬੀ। ਮੈਂ ਵੀ ਕੋਲ ਬੈਠਾ ਸੀ, ਮੈਂ ਵੀ ਖਾ ਰਿਹਾ ਸੀ। ਉਹ ਫਟਾਫਟ ਕਹਿਣ ਲੱਗੇ, ਉਹ ਫਲਾਣੇ ਆ ਰਹੇ ਨੇ ਆਪਣੇ ਘਰ। ਕਹਿੰਦੇ, ਅੱਛਾ, ਉਹ ਰੋਟੀ ਚੱਕੋ, ਰੋਟੀ ਚੱਕੋ। ਮੇਰੇ ਕੋਲੋਂ ਵੀ ਥਾਲੀ ਚੱਕ ਲਈ, ਮੈਂ ਵੀ ਖਾ ਰਿਹਾ ਸੀ। ਮੈਂ, ਕੀ ਹੋ ਗਿਆ? ਕਹਿੰਦੇ, ਉਹ ਫਲਾਣਾ ਬੰਦਾ ਆ ਰਿਹਾ, ਇੰਨਾ ਅਮੀਰ ਆਦਮੀ, ਕਹਿਣਗੇ ਦਾਲ ਨਾਲ ਰੋਟੀ ਖਾਂਦਾ ਪਿਆ, ਚੰਗਾ ਲੱਗੂਗਾ ਉਹਨਾਂ ਸਾਹਮਣੇ ਮੈਂ ਦਾਲ ਦੀ ਰੋਟੀ ਖਾਵਾਂਗੇ? ਸੋ ਦੱਸੋ, ਇਸ ਗੱਲ ਦੀ ਕੀ ਸ਼ਰਮ ਹੈ ਜੀ? ਦਾਲ ਨਾਲ ਪਹਿਲਾਂ ਇੱਕ ਇੱਕ ਹੀ ਸਬਜ਼ੀ ਬਣਦੀ ਹੁੰਦੀ ਸੀ, ਇੱਕ ਹੀ ਦਾਲ ਬਣਦੀ ਹੁੰਦੀ ਸੀ। ਇਹ ਥੋੜਾ ਤਿੰਨ ਤਿੰਨ ਚਾਰ ਚਾਰ ਸਬਜ਼ੀਆਂ ਬਣਦੀਆਂ ਸੀ। ਸਾਨੂੰ ਕਾਹਦੀ ਸ਼ਰਮ ਉਹਦੇ ਤੋਂ? ਅਸੀਂ ਆਪਣੀ ਜੇਬ ਦੇਖ ਕੇ ਚੀਜ਼ਾਂ ਬਣਾਉਣੀਆਂ ਕਿ ਲੋਕਾਂ ਨੂੰ ਦੇਖ ਕੇ ਚੀਜ਼ਾਂ ਬਣਾਉਣੀਆਂ? ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਖਾਓ ਮਨ ਭਾਂਦਾ, ਪਹਿਨੋ ਜੱਗ ਭਾਂਦਾ। ਪਹਿਲਾਂ ਜ਼ਮਾਨੇ ਦੇ ਵਿੱਚ ਵਿਆਹ ਸ਼ਾਦੀ ਹੁੰਦੀ ਸੀ ਤਾਂ ਲੋਕ ਨੱਚਣ ਵਾਲੀਆਂ ਬਾਹਰੋਂ ਬਣਾਉਂਦੇ ਸੀ ਤੇ ਘਰ ਦੀਆਂ ਲੇਡੀਜ਼ ਖਾਣਾ ਬਣਾਉਂਦੀਆਂ ਸੀ। ਔਰ ਅੱਜ ਵਿਆਹ ਸ਼ਾਦੀ ਹੁੰਦੀ ਹੈ ਤਾਂ ਬਾਹਰੋਂ ਬੁਲਾ ਕੇ ਖਾਣੇ ਪਕਾਏ ਜਾਂਦੇ ਔਰ ਘਰ ਦੀਆਂ ਲੇਡੀਜ਼ ਨੱਚਦੀਆਂ ਨੇ। ਕਿੰਨਾ ਮਾਹੌਲ ਦਾ ਫਰਕ ਪੈ ਗਿਆ ਦੇਖੋ। ਸੋ ਇਹ ਜਿਹੜੇ ਰਿਵਾਜ, ਇਹ ਜਿਹੜੀਆਂ ਚੀਜ਼ਾਂ ਐਡਵਾਂਸ ਆ ਗਈਆਂ ਨੇ, ਇਹ ਪਿਛਾਂਹ ਖਿੱਚ ਚੀਜ਼ਾਂ ਹੁੰਦੀਆਂ। ਤੁਸੀਂ ਪੁਰਾਣੇ ਵਕਤ ਨੂੰ ਯਾਦ ਕਰੋ, ਕਦੇ ਕੋਈ ਕਾਰ ਹੁੰਦੀ ਸੀ? ਕੋਈ ਵਿਰਲਾ ਹੀ ਸਾਈਕਲ ਹੁੰਦਾ ਸੀ, ਖੁੱਲੀ ਹਵਾ, ਖੇਤ। ਔਰ ਅੱਜ ਕੱਲ ਕਹਿੰਦੇ, ਉਹ ਡਾਕਟਰ ਹੀ ਕਹਿ ਦਿੰਦੇ, ਉਹ ਖੇਤਾਂ ਦੇ ਆਸ-ਪਾਸ ਸੈਰ ਨਾ ਕਰਿਆ ਜੇ। ਕਿਉਂ ਕਿਉਂ ਉੱਥੇ ਬੜੇ ਸਪਰੇਅ ਹੁੰਦੇ ਨੇ, ਹਵਾ ਜ਼ਹਿਰੀਲੀ ਹੋ ਚੁੱਕੀ ਹੈ। ਔਰ ਪੁਰਾਣੇ ਜ਼ਮਾਨੇ 'ਚ ਟਿਊਬਵੈੱਲ ਤੇ ਨਹਾ ਕੇ, ਖੇਤ ਤੇ ਸੈਰ ਕਰਕੇ ਕਿਆ ਆਨੰਦ ਸੀ। ਸਭ ਤੋਂ ਵੱਡੀ ਇੱਕ ਕਮਜ਼ੋਰੀ ਮੈਂ ਤੁਹਾਨੂੰ ਦੱਸ ਦੇਣਾ ਅੱਜ, ਚਲੋ, ਇਹ ਕਮਜ਼ੋਰੀ ਤੁਹਾਨੂੰ ਅਗਲੇ ਵੀਡੀਓ 'ਚ ਦੱਸਾਂਗਾ। ਤੁਸੀਂ ਦੱਸੋ, ਅੱਜ ਦੀ ਡੇਟ ਦੇ ਵਿੱਚ ਬਿਮਾਰ ਹੋਣ ਦਾ ਕਾਰਨ ਕੀ ਹੈ ਇਨਸਾਨ ਦਾ? ਇੱਕ ਕਮੈਂਟ ਬਾਕਸ 'ਚ ਮੈਨੂੰ ਕਮੈਂਟ ਕਰਕੇ ਦੱਸਿਆ ਜੇ ਕਿ ਅੱਜ ਦੀ ਡੇਟ ਵਿੱਚ ਬਿਮਾਰ ਹੋਣ ਦਾ ਕਾਰਨ ਕੀ ਹੈ। ਜੇ ਤੁਸੀਂ ਇਸ ਚੀਜ਼ ਦਾ ਮੇਨ ਕਾਰਨ ਜਾਣਨਾ ਚਾਹੁੰਦੇ ਹੋ, ਸਾਡੀ ਵੀਡੀਓ ਨੂੰ ਫਾਲੋ ਕਰੋ, ਕਮੈਂਟ ਕਰੋ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇਹ ਪਤਾ ਲੱਗ ਜਾਏਗਾ ਕਿ ਬਿਮਾਰ ਹੋਣ ਦਾ ਅਸਲੀ ਕਾਰਨ ਕੀ ਹੈ। ਮਿਹਰਬਾਨੀ, ਸ਼ੁਕਰੀਆ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਬਿਮਾਰ ਹੋਣ ਦਾ ਅਸਲੀ ਕਾਰਨ ਕੀ ਹੈ ਔਰ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਲੋਕਾਂ ਦੇ ਵਿਚਾਰ ਕਿ ਬਿਮਾਰ ਹੋਣ ਦਾ ਅਸਲੀ ਕੀ ਕਾਰਨ। ਸ਼ੁਕਰੀਆ, ਧੰਨਵਾਦ, thank you.